ਪੰਜਾਬ ਦੇ ਹੱਕ 'ਚ, ਦੇਸ਼ ਦੇ ਹੱਕ 'ਚ ਕੋਈ ਗੱਲ ਆਈ, ਅਸੀਂ ਹਮੇਸ਼ਾ ਜਿੰਨੇ ਮਤੇ ਆਏ ਨੇ, ਅਸੀਂ ਤੁਹਾਨੂੰ ਹਮੇਸ਼ਾ ਸਪੋਰਟ ਕੀਤੀ। ਕਹਿਣ ਦਾ ਮੇਰਾ ਮਕਸਦ ਹੈ, ਹੁਣ ਵੀ ਅਸੀਂ ਸਪੋਰਟ ਕਰਾਂਗੇ। ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਤੁਸੀਂ ਮੰਗਿਆ, ਪੰਜਾਬ ਦਾ ਜੈਨੂਅਨ ਬਣਦਾ ਹੈ। ਤੇ ਦੂਸਰੀ ਗੱਲ ਜੋ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਨੇ, ਇਸ ਗੱਲ ਨਾਲ ਮੈਂ ਸਹਿਮਤ ਹਾਂ, ਨਿਰਾ ਅੱਠ ਪਰਸੈਂਟ ਹੀ ਹੈ। ਬਟ ਇੱਕ ਵੱਡੀ ਗੱਲ ਜਿਹੜੀ ਸਪੀਕਰ ਸਾਹਿਬ ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪਏਗੀ, ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਗਏ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਪਿਆ ਜੀ। ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ ਪੰਦਰਾਂ ਸੌ ਕਰੋੜ ਆਇਆ। ਹੁਣ ਤੁਸੀਂ ਮੈਨੂੰ ਦੱਸੋ, ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਹਾਂ? ਇੱਕ ਫੁੱਟਬਾਲ ਬਣਾ ਲਿਆ ਸੀ। ਮੋਦੀ ਸਾਹਿਬ ਬਾਰਾਂ ਹਜ਼ਾਰ ਦੱਸੀ ਜਾਂਦੇ, ਤੁਸੀਂ ਪੰਦਰਾਂ ਸੌ ਦੱਸੀ ਜਾਂਦੇ ਹੋ। ਕੈਗ ਦੀ ਰਿਪੋਰਟ ਮੇਰੇ ਕੋਲ ਹੈ, ਜਿਸ ਕੈਗ ਦੀ ਰਿਪੋਰਟ ਮੁਤਾਬਕ ਇਕੱਤੀ ਬਹੁਤ ਹੱਦ ਤੱਕ ਰਿਸਪੌਂਸਿਬਿਲਿਟੀ ਡਾਇਰੈਕਟਲੀ ਮਿਸਟਰ ਗੋਇਲ ਦੀ ਤੇ ਕ੍ਰਿਸ਼ਨ ਕੁਮਾਰ ਦੀ, ਇਸ ਇਰੀਗੇਸ਼ਨ ਮਹਿਕਮੇ ਦੀ। ਇਹ ਸੁੱਤੇ ਸੀ। ਇਹਨਾਂ ਨੇ ਦੋ ਸੌ ਸੱਤਰ ਪਚੱਤਰ ਕਰੋੜ ਰੁਪਈਆ ਦੱਸਿਆ। ਮੈਂ ਦਾਅਵੇ ਨਾਲ ਕਹਿ ਸਕਦਾ, ਤੁਸੀਂ ਮੇਰੇ ਏਰੀਆ ਦੀ ਗੱਲ ਕਰਦੇ ਆ, ਮੈਂ ਪਾਹੜਾ ਸਾਹਿਬ ਦੇ ਮੈਂ ਜਾ ਕੇ ਆਇਆ, ਅਰੁਣਾ ਚੌਧਰੀ ਜੀ ਦੇ ਮੈਂ ਗਿਆ, ਰੰਧਾਵਾ ਸਾਹਿਬ ਦੇ ਮੈਂ ਗਿਆ, ਕਪੂਰਥਲੇ ਮੈਂ ਜਾ ਕੇ ਆਇਆ, ਅਜਨਾਲੇ ਮੈਂ ਜਾ ਕੇ ਆਇਆ, ਫਾਜ਼ਿਲਕਾ, ਸਾਰੀ ਜਗ੍ਹਾ। ਇਹਨਾਂ ਨੇ ਕਿਹਾ ਸੀ ਅੱਠ ਹਜ਼ਾਰ ਕਿਲੋਮੀਟਰ ਦੀਆਂ ਜਿਹੜੀਆਂ ਡਰੇਨਾਂ ਨੇ, ਇੰਟਰਨਲ ਡਰੇਨਸ, ਸਾਡੇ ਮਹਿਕਮੇ ਨੇ ਸਾਫ਼ ਕੀਤੀਆਂ। ਇੱਥੇ ਹਾਊਸ 'ਚ ਜਵਾਬ ਦਿੰਦੇ ਕਿਹਾ ਸੀ ਇਹ ਚੁਹੱਤਰ ਸਾਲਾਂ 'ਚ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ। ਮੈਂ ਦਾਅਵੇ ਨਾਲ as leader of the opposition ਕਹਿ ਰਿਹਾ, ਟੋਟਲ ਬੇਬੁਨਿਆਦ, ਟੋਟਲ ਝੂਠਾ ਬਿਆਨ। ਕਿਤੇ ਵੀ ਜਿਹੜੇ ਜਿੰਨੇ ਬੰਨ ਬਣੇ ਨੇ, ਕਿਤੇ ਇਹਦੀ ਮਜ਼ਬੂਤੀ ਵਾਸਤੇ ਇੱਕ ਰੁਪਈਆ ਨਹੀਂ ਲਾਇਆ। ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡਕਾਰ ਗਿਆ। ਜੇ ਅੱਜ ਪੰਜਾਬ ਦਾ ਬੇੜਾ ਗਰਕ ਹੋਇਆ, ਵਸਾਇਆ ਤੇ ਜਾ ਕਿੱਥੇ ਰਿਹਾ ਉਹ ਨਹੀਂ। ਹੁਣ ਆਹ ਨਵਾਂ ਕੰਮ ਇੱਥੇ ਰੰਗਲਾ ਪੰਜਾਬ, ਸੌਰੀ ਟੂ ਸੇ, ਉਹ ਪੰਜਾਬ ਤੇ ਤੁਸੀਂ ਕੰਗਲਾ ਕਰ ਦਿੱਤਾ। ਆਪ ਤੁਸੀਂ ਰੰਗਲੇ ਪੰਜਾਬ ਦਾ ਹੁਣ ਪੈਸੇ ਲੈਣ ਲੱਗੋ। ਫਿਰ ਮੋਦੀ ਨੂੰ ਫੋਲੋ ਕਰ ਰਹੇ, ਮੋਦੀ ਨੂੰ। ਹੁਣ ਚੀਫ ਮਿਨਿਸਟਰ ਰਿਲੀਫ ਫੰਡ ਹੈ, ਉਹਦੇ 'ਚ ਪੈਸੇ ਨਹੀਂ ਮੰਗ ਰਹੇ। ਇੱਕ ਆਹ ਨਵਾਂ ਬਣਾਤਾ ਫੰਡ ਰੰਗਲਾ ਪੰਜਾਬ, ਚੜ੍ਹਦੀ ਕਲਾ। ਚੜ੍ਹਦੀ ਕਲਾ ਤੁਹਾਡੀ ਹੈ, ਪੰਜਾਬ ਤੇ ਸਾਰਾ ਡੁੱਬ ਗਿਆ, ਕਿਸੇ ਦੀ ਕੋਈ ਬਾਂਹ ਫੜਨ ਵਾਸਤੇ ਤਿਆਰ ਨਹੀਂ। ਤੁਸੀਂ ਤੇ ਚੜ੍ਹਦੀ ਕਲਾ 'ਚ ਹੀ ਹੋ ਸਾਰੇ। ਰੰਗਲਾ ਪੰਜਾਬ ਸਾਰਾ ਕੰਗਲਾ ਕਰਕੇ ਪੰਜਾਬ ਨੂੰ ਹੁਣ ਰੰਗਲਾ ਪੰਜਾਬ ਦੱਸਦੇ ਫਿਰਦੇ ਹੋ। ਤੁਸੀਂ ਮੈਨੂੰ ਦੱਸੋ।
ਦੇਖੋ,
ਇੱਕ ਮਿੰਟ, ਨਹੀਂ ਨਹੀਂ ਬੈਠਣਾ ਨਹੀਂ ਜੀ, ਬੈਠਣਾ ਨਹੀਂ।
ਨਹੀਂ ਨਹੀਂ, ਬੈਠੋ ਨਾ ਬਾਜਵਾ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਸਾਰੀਆਂ ਕਰਨਾ ਚਾਹੁੰਦਾ।
ਪੰਜਾਬ ਦੇ ਪੰਜਾਬ ਦੇ ਹਜ਼ਾਰਾਂ ਘਰ।
ਸਰ, ਮੇਰੀ ਗੱਲ ਇਹ ਰੰਗਲਾ ਪੰਜਾਬ ਜਿਹੜਾ ਦਾ ਮਤਲਬ ਕੀ ਹੈ? ਉਹ ਜਿਹੜੇ ਲੋਕ ਪੈਸੇ ਦੇ ਰਹੇ ਨੇ, ਉਹ ਸੋ that Punjab ਹਿਸਾਬ ਨਾਲ ਲੈ ਸਕੇ ਕਿ ਕਿੰਨਾ ਪੈਸਾ ਕਿੱਥੋਂ ਆਇਆ ਤੇ ਗਿਆ। ਹੀ ਡੀਸਿਲਟਿੰਗ ਕਰਾ ਦੇ ਤੇ ਰਾਣਾ ਜੀ ਰੁਪਈਆ ਬਣ ਜਾ ਜੇ ਸੱਤ ਹਜ਼ਾਰ ਕਰੋੜ।
Thank you.
ਸਾਲ ਹਰ ਸਾਲ ਤੁਸੀਂ ਦਿੰਦੇ ਹੋ ਤਿੰਨ ਸੌ ਕਰੋੜ, ਨਿਰਾ ਤਿੰਨ ਸੌ।
ਠੀਕ।
ਕੇਜਰੀਵਾਲ ਸਾਹਿਬ ਨੇ ਕਿਹਾ ਮੈਂ ਵੀਹ ਹਜ਼ਾਰ ਦਿਆ ਕਰੂੰਗਾ ਸਾਲ ਦਾ।
Thank you, thank you.
ਮੇਰੀ ਇੱਕ ਸੁਣ ਲਓ, ਤੁਹਾਨੂੰ ਇਹ ਗੱਲ ਹੀ ਮਾੜੀ ਲੱਗਦੀ।
ਤੁਹਾਡਾ ਟਾਈਮ ਹੋ ਗਿਆ। You got.
ਮੈਂ ਤਾਂ ਤੁਹਾਨੂੰ ਰਾਏ ਦੇ ਰਿਹਾ ਪੰਜਾਂ ਸਾਲਾਂ ਦੇ ਪੈਸੇ ਪੱਚੀਆਂ ਸਾਲਾਂ ਦੇ ਆ
ਤੁਹਾਡਾ time ਹੋ ਗੋਇਲ ਸਾਹਿਬ ਜਵਾਬ ਦੇਣਾ ਚਾਹੁੰਦੇ ਤੁਹਾਡੀਆਂ ਗੱਲਾਂ ਦਾ।